ਸੋ ਦੋਸਤੋ, ਅੱਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਬਹੁਤ ਵਧੀਆ ਲੱਗ ਰਿਹਾ। ਵੱਖ-ਵੱਖ ਤਰ੍ਹਾਂ ਦੀਆਂ ਵੰਨਗੀਆਂ ਨਾਲ ਪੇਸ਼ ਕੀਤੀਆਂ ਡਾਇਰੀਆਂ ਤੁਸੀਂ ਦੇਖ ਰਹੇ ਹੋ। ਉਹਦੇ ਨਾਲ ਹੀ ਇੱਧਰ ਸਾਡਾ ਬਹੁਤ ਹੀ ਪੁਰਾਣੇ ਰਿਵਾਜ, ਜਿਵੇਂ ਕਿ ਹੁਣ ਨਵੇਂ ਰਿਵਾਜ 'ਚ ਆ ਗਈਆਂ, ਡੋਰੀਆਂ ਨਾਲ ਤਿਆਰ ਕੀਤੇ ਝੋਲੇ। ਇੱਧਰ ਤੁਸੀਂ ਦੇਖ ਰਹੇ ਹੋ ਸਾਡੇ ਬਹੁਤ ਵਧੀਆ ਜਿਹੜੇ ਪਰਸ ਨੇ। ਇਸ ਦੇ ਨਾਲ ਹੀ ਤੁਸੀਂ ਦੇਖ ਰਹੇ ਹੋ ਸੰਪਾਂ ਸੱਲੇ ਨੇ ਜਿਹੜੀਆਂ, ਉਹ ਬਹੁਤ ਵਧੀਆ ਲੱਗ ਰਿਹਾ ਸਾਨੂੰ। ਸੋ ਇਸ ਤਰ੍ਹਾਂ ਦੀਆਂ ਵੰਨਗੀਆਂ ਦੋਸਤੋ ਤੁਸੀਂ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਸਿੱਖ ਸਕਦੇ ਹੋ। ਇਸ ਤਰ੍ਹਾਂ ਦੇ ਝੋਲੇ ਦੇਖੋ ਤੁਸੀਂ, ਜਿਵੇਂ ਕਿ ਆਪਾਂ ਜਿਹੜੇ ਲਿਫਾਫੇ ਵਰਤਦੇ ਹਾਂ, ਉਹਨਾਂ ਦੀ ਜਗ੍ਹਾ ਤੁਸੀਂ ਝੋਲੇ ਵਰਤ ਸਕਦੇ ਹੋ। ਸੋ ਬਹੁਤ ਵਧੀਆ ਲੱਗ ਰਿਹਾ। ਪੰਜਾਬੀ ਯੂਨੀਵਰਸਿਟੀ ਪਟਿਆਲਾ ਗੋਲ ਮਾਰਕੀਟ ਦੇ ਵਿੱਚ ਜਿਹੜਾ ਕਿ ਇਹ ਲੱਗਿਆ ਹੋਇਆ ਜੀ ਮੇਲਾ ਕਹਿ ਸਕਦੇ ਇਹਨੂੰ ਆਪਾਂ, ਤੇ ਬਹੁਤ ਚੰਗਾ ਲੱਗ ਰਿਹਾ ਸਾਨੂੰ। ਤੁਸੀਂ ਦੋਸਤੋ ਵੱਧ ਤੋਂ ਵੱਧ ਇਹੋ ਜਿਹੀਆਂ ਚੀਜ਼ਾਂ ਵੱਲ ਧਿਆਨ ਦਿਓ, ਉਪਰਾਲੇ ਕਰੋ, ਮਿਹਨਤ ਕਰੋ, ਤੇ ਤਾਂ ਕਿ ਜਿਹੜਾ ਇਹ ਜਿਵੇਂ ਆਪਾਂ ਲਿਫਾਫੇ ਦੀ ਜਗ੍ਹਾ ਜਿਹੜੇ ਝੋਲੇ ਨੇ ਇਸ ਤਰ੍ਹਾਂ ਦੇ ਵਰਤੋ ਕਿ ਜਿਹੜਾ ਪ੍ਰਦੂਸ਼ਣ ਆ ਉਹ ਘੱਟ ਫੈਲ ਸਕੇ। ਸੋ ਇੱਧਰ ਪੈੱਨ ਵੀ ਦੇਖੋ ਤਿਆਰ ਪਏ ਨੇ, ਪੈਨਸਲਾਂ ਜੋ ਕੁਛ ਵੀ ਆ ਤੁਹਾਡੇ ਸਾਹਮਣੇ ਆ। ਸੋ thank you, ਸ਼ੁਕਰੀਆ, ਮਿਹਰਬਾਨੀ। ਇਸ ਤਰ੍ਹਾਂ ਦੇ ਉਪਰਾਲੇ ਦੋਸਤੋ ਹਰ ਇੱਕ ਸ਼ਹਿਰ, ਹਰ ਇੱਕ ਨਗਰ ਦੇ ਵਿੱਚ ਤੇ ਹਰ ਇੱਕ ਤਰ੍ਹਾਂ ਦੇ ਮਿਹਨਤ ਨਾਲ ਹੀ ਹੁੰਦੇ ਨੇ ਇਹ ਮੁਕਾਮ ਹਾਸਲ। ਸੋ thank you, ਸ਼ੁਕਰੀਆ, ਮਿਹਰਬਾਨੀ।